ਲਾਉਣੀ ਤੇਰੇ ਨਾਲ ਯਾਰੀ। ਅੱਜ ਲਾਸਟ ਦਿਨ ਆ ਮੇਲੇ ਦਾ। ਸ਼ਰਮਾ ਜੀ, ਦੋ ਬੰਦੇ ਭੇਜਿਓ, ਸਟੈਂਡ ਚੱਕਣਾ ਸੀ। ਠੀਕ ਹੈ, ਤੇ ਮੈਥੋਂ ਤਾਂ ਨਹੀਂ ਚੱਕਿਆ ਜਾਣਾ। ਚੱਕ ਕੇ ਦਿਖਾ। ਆ ਤੂੰ ਜਿੰਮ ਜਾਨੀ ਆ, ਚੱਕ ਫਿਰ। ਧਰਨ ਨਾ ਪਵਾ ਲਈ ਤੇਰੀ ਨੂੰ। ਇਹ ਵਧੀਆ ਗੱਲ ਆ, ਹਿਲਦਾ ਨਹੀਂ ਵੈਸੇ, ਠੀਕ ਹੈ, ਹੋਣਾ ਚਾਹੀਦਾ, ਬੰਦੇ ਨੂੰ ਪਤਾ ਲੱਗੇ। ਨੀ ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। 25 11 ਟਰੈਕਟਰ ਨਵਾਂ ਨਵਾਂ ਆਇਆ, ਸ਼ੋਰੂਮ ਖੁੱਲਿਆ ਬਠਿੰਡੇ। ਮੁੱਖ ਮੰਤਰੀ ਵੱਡਾ ਬਾਪੂ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ। 35 ਸਾਲ ਪੁਰਾਣੀ ਗੱਲ ਹੋਣੀ ਆ। ਬਾਦਲ ਸਾਹਿਬ ਨੂੰ ਰੀਬਨ ਕੱਟਣ ਵਾਸਤੇ ਸੱਦ ਲਿਆ। ਉਦੋਂ 35 ਸਾਲ ਪਹਿਲਾਂ ਦੀ ਗੱਲ ਹੈ। ਉਦੋਂ 25 11 ਨਵਾਂ ਨਵਾਂ ਲਾਂਚ ਹੋਇਆ ਸੀ। ਕਹਿੰਦੇ ਨਾਲੇ ਸ਼ੋਰੂਮ ਬਾਰੇ ਚਾਰ ਸ਼ਬਦ ਬੋਲ ਜਿਓ, ਨਾ ਟਰੈਕਟਰ ਬਾਰੇ ਚਾਰ ਸ਼ਬਦ ਬੋਲ ਜਿਓ, ਤੁਹਾਡੇ ਮਗਰ ਜੱਟ ਵਾਹਵਾ ਲੱਗਦੇ ਨੇ, ਚਾਰ ਟਰੈਕਟਰ ਵੱਧ ਵਿਕ ਜਾਣਗੇ। ਬਾਦਲ ਸਾਹਿਬ ਤੁਹਾਨੂੰ ਪਤਾ ਵੀ ਪੱਗ ਪੁੱਗ ਬੰਨ੍ਹ ਕੇ ਉੱਤੇ ਮੁੱਕੀ ਮਾਰ ਲੈਂਦੇ ਸੀ, ਮੈਂ ਤੁਹਾਡਾ ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਸਾਹਿਬ ਫਤਿਹ ਬੁਲਾਉਣ ਤੋਂ ਬਾਅਦ ਪਤਾ ਕੀ ਕਹਿੰਦੇ? ਕਹਿੰਦੇ ਕਿਸਾਨ ਭਰਾਵੋ, 25 11 ਟਰੈਕਟਰ ਬੜਾ ਵਧੀਆ ਟਰੈਕਟਰ ਹੈ। ਮੈਨੇਜਰ ਕਹਿੰਦਾ ਕਿਸ਼ਤਾਂ ਕੋਈ ਜ਼ਿਆਦਾ ਨਹੀਂ, ਵਿਆਜ ਕੋਈ ਜ਼ਿਆਦਾ ਨਹੀਂ, ਤੇਲ ਵੀ ਘੱਟ ਖਾਂਦਾ, ਲੈ ਲੈਣਾ ਚਾਹੀਦਾ। ਪਰ ਨਾਲ ਬੋਲਾ ਜਾ ਬਾਦਲ ਸਾਹਿਬ ਪਤਾ ਕੀ ਕਹਿ ਗਏ? ਕਹਿੰਦੇ ਭਾਈ ਬਾਕੀ ਗੱਲਾਂ ਦੀਆਂ ਗੱਲਾਂ, ਫੋਰਡ ਫੋਰਡ ਹੀ ਹੈ। ਨੀ ਸਾਡੀ ਅੜ ਗਈ ਗਰਾਰੀ, ਹੋ ਲਾਉਣੀ ਤੇਰੇ ਨਾਲ ਯਾਰੀ। ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਹਾਏ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ।
ਮੈਂ ਦੰਦੀ ਗਰਾਰੀਆਂ ਤੇ ਫੋੜਦੀਆਂ।
ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਦੀਆਂ ਮੈਂ। ਓ ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਦੀਆਂ ਮੈਂ ਫੋੜਦੀਆਂ।
ਜਿੱਦ ਹੋ ਗਿਆ ਕਰੈਕ, ਤੇਰਾ ਮੇਰਾ ਕੀ ਹੈ ਮੈਚ? ਜਿੱਦ ਹੋ ਗਿਆ ਕਰੈਕ, ਤੇਰਾ ਮੇਰਾ ਕੀ ਹੈ ਮੈਚ?
ਮੈਚਿੰਗ ਲਈ ਤਾਂ ਤੇਰੇ ਪਿੱਛੇ ਫਿਰਦੇ,
ਜਿੱਥੇ ਮੇਰੇ ਪਿੱਛੇ ਹੋਰ 36 ਫਿਰਦੇ, ਵਿੱਚ ਤੂੰ ਵੀ 3600 ਦਾ ਬੱਲੀ ਫਿਰਦੇ। ਜਿੱਥੇ ਮੇਰੇ ਪਿੱਛੇ ਹੋਰ 36 ਫਿਰਦੇ, ਵਿੱਚ ਤੂੰ ਵੀ 3600 ਦਾ ਬੱਲੀ ਫਿਰਦੇ।
ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ,
ਮੈਂ ਵੀ ਤੇਰੀ ਅੱਖ ਦੀ ਪਛਾਣੀ ਫਿਰਦੀ।
ਉਹ ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ,
ਮੈਂ ਵੀ ਤੇਰੀ ਅੱਖ ਦੀ ਪਛਾਣੀ ਫਿਰਦੀ।
ਉਹ ਅੱਖੀਆਂ ਦੀ ਘੂਰ ਸਾਨੂੰ ਮਾਰ ਗਈ ਹਜ਼ੂਰ।
ਅੱਖਾਂ ਮੇਰੀਆਂ ਨੇ ਨਾਲਾਂ 12 ਬੋਰ ਦੀਆਂ।
ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਤੀਆਂ ਮੈਂ। ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਤੀਆਂ ਮੈਂ ਫੋਰਡ ਦੀਆਂ। ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ,
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ ਤਣਿਆ।
ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ,
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ ਤਣਿਆ।
ਉਹ ਪ੍ਰੀਤ ਸਿੰਘ ਰੇੜੀ ਗੱਲ ਮੰਨੂ ਸਾਰੀ ਤੇਰੀ।
ਮੰਮੀ ਡੈਡੀ ਨੂੰ ਮਨਾ ਲੈ ਹੱਥ ਜੋੜੀਆਂ।
ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਤੀਆਂ ਮੈਂ। ਉਹ ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਘਸਾਤੀਆਂ ਮੈਂ।
ਜਿੱਥੇ ਮੇਰੇ ਪਿੱਛੇ ਹੋਰ ਜੱਟੀ ਫਿਰਦੇ, ਵਿੱਚ ਤੂੰ ਵੀ ਛੱਤੀ ਸੌ ਦਾ ਬੱਲੀ ਫਿਰਦੇ।